ਆ ਇੱਕ ਹੋਰ ਹੈ, ਉਹ ਬਿੱਟੂ, ਉਹ ਸਰਕਾਰੀ ਘਰ 'ਚ ਹੀ ਰਹੀ ਗਿਆ ਦਸ ਸਾਲ। ਹੁਣ ਜੁਰਮਾਨਾ ਲਿਆ ਉਹ ਤੋਂ ਵੀ ਇੱਕ ਕਰੋੜ ਚੁਰਾਸੀ ਲੱਖ ਜਮ੍ਹਾਂ ਕਰਾ, ਤੂੰ ਸਰਕਾਰੀ ਘਰ 'ਚ ਕਿਵੇਂ ਰਹਿ ਸਕਦਾ ਬਿਨਾਂ ਪੈਸੇ ਦਿੱਤੇ? ਦੇਖੋ ਜੀ, ਆਪਾਂ ਨੇ ਕਹਿਤਾ ਵੀ ਪੈਸੇ ਜਮ੍ਹਾਂ ਕਰਾ ਤਾਂ ਆਪਦੇ ਕਾਗਜ਼ ਭਰੀ। ਉਹ ਹੁਣ ਕਹਿੰਦਾ ਕਹਿੰਦਾ ਮੈਂ ਭਾਜਪਾ ਦੇ ਦਫ਼ਤਰ 'ਚ ਰਹਿਣਾ, ਮੈਂ ਗੱਦੇ ਤੇ ਸੌਣਾ। ਉਹ ਮੈਂ ਕਿਹਾ ਇੱਥੇ ਫੁੱਟਪਾਥ ਵਾਲਿਆਂ ਦੀ ਜ਼ਿੰਦਗੀ ਦੇਖੀ ਹੈ ਕਦੇ, ਗੱਦੇ ਤੇ ਸੌਣਾ? ਸੋ ਵੀਰੋ, ਇਹਨਾਂ ਸਾਰਿਆਂ ਨੂੰ ਕੁਛ ਨਹੀਂ, ਇਹਨਾਂ ਨੇ ਆਪਦੀਆਂ ਪਾਰਟੀਆਂ ਬਦਲੀਆਂ ਨੇ, ਜਿੱਧਰੋਂ ਮੌਕਾ ਮਿਲਦਾ ਉਧਰ ਹੀ ਹੋ ਜਾਂਦੇ ਨੇ। ਸੋ ਇਹ ਦੋਜੀਆਂ ਦੇ ਮੋਟਰਸਾਈਕਲ ਵਰਗੇ ਨੇ, ਕੋਈ ਸਟੈਂਡ ਨਹੀਂ ਹੁੰਦਾ ਉਹਦੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਨੂੰ ਹੀ ਖੜ ਜਾਂਦਾ ਉਹ, ਕਿਉਂਕਿ ਦੋਨੇ ਪਾਸੇ ਢੋਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਨਾ। ਸੋ ਇਸ ਕਰਕੇ ਇਹਨਾਂ ਤੇ ਕੋਈ ਯਕੀਨ ਨਾ ਕਰਿਓ, ਇਹਨਾਂ ਤੇ ਨਾ ਯਕੀਨ ਕਰਿਓ। ਆਪਾਂ ਰਲ ਕੇ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ। ਆਪਣੇ ਆਪਣੇ ਰੰਗ ਪੰਜਾਬ ਦੇ ਵਿੱਚ ਆਪਣੇ ਹਿੱਸੇ ਦਾ ਰੰਗ ਭਰੋ ਤਾਂ ਕਿ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ। sukhbir badal ਕਹਿੰਦਾ ਕਹਿੰਦਾ ਖੇਤਰੀ ਪਾਰਟੀ ਆ। ਹੁਣੇ ਹੁਣੇ ਉਹਨਾਂ ਦੇ ਮਿੰਨਤਾਂ ਕਰਕੇ ਹਟੇ ਨੇ ਭਾਜਪਾ ਵਾਲਿਆਂ ਦੀਆਂ ਵੀ ਸਾਡੇ ਨਾਲ ਸਮਝੌਤਾ ਕਰ ਲਓ। ਕਹਿੰਦੇ ਅਸੀਂ ਨਹੀਂ ਕਰਦੇ, ਤੁਸੀਂ ਸਾਨੂੰ ਵੀ ਡੋਬੋਗੇ, ਤੁਹਾਡਾ ਜਿਹੜਾ ਹਾਲ ਹੈ ਤੁਸੀਂ ਨਾਲ ਸਾਨੂੰ ਡੋਬੋਗੇ। ਸੋ ਵੀਰੋ, ਇਹ ਨਾ ਜਿਹੜੀ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਹੈ, ਇਹ ਕੱਛੂ ਤੇ ਕੱਛੂ ਤੇ ਚੂਹੇ ਦੀ ਦੋਸਤੀ ਵਾਲਾ ਹੈ। ਕੱਛੂ ਤੇ ਚੂਹੇ ਦੀ ਦੋਸਤੀ ਹੋ ਗਈ, ਕੱਛੂ ਕੁੰਮੇ ਤੇ ਚੂਹੇ ਦੀ। ਕਹਿੰਦੇ ਯਾਰ ਆਪਾਂ ਨਾਲ ਹੀ ਰਿਹਾ ਕਰਾਂਗੇ ਇਕੱਠੇ। ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬੰਨ ਲੀਆਂ, ਕਹਿੰਦੇ ਇਕੱਠੇ ਰਿਹਾ ਕਰਾਂਗੇ। ਥੋੜੀ ਜਿਹੀ ਗਰਮੀ ਹੋਈ, ਕੱਛੂ ਨੂੰ ਗਰਮੀ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਪਿੱਛੇ ਚੂਹਾ ਬੰਨਿਆ ਹੋਇਆ, ਟੋਬੇ ਦੇ ਵਿੱਚ ਵੜ ਗਿਆ ਥੱਲੇ, ਉਹ ਡੁੱਬ ਕੇ ਚੂਹਾ ਮਰ ਗਿਆ ਜੀ। ਚੂਹਾ ਮਰ ਗਿਆ। ਘੰਟੇ ਕੁ ਬਾਅਦ ਜਦੋਂ ਕੱਛੂ ਬਾਹਰ ਆਇਆ ਕਿ ਬਾਹਰ ਆ ਗਏ, ਹੁਣ ਚਲੋ ਗਰਮੀ ਘਟ ਗਈ, ਤਾਂ ਤਾਂ ਇੱਕ ਬਾਜ ਫਿਰਦਾ ਸੀ, ਉਹਨੇ ਦੇਖਿਆ ਵੀ ਚੂਹਾ ਮਰਿਆ ਪਿਆ। ਉਹਨੇ ਮਾਰੀ ਝਪੱਟ ਆਪਣੇ ਪੰਜਿਆਂ ਨਾਲ, ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ ਕਿਉਂਕਿ ਬੰਨਿਆ ਹੋਇਆ ਸੀ ਨਾਲ। ਉਹ ਦੋ ਸੌ ਮੀਟਰ ਤੋਂ ਕੱਛੂ ਡਿੱਗਿਆ, ਜੋ ਕਿ ਕੱਛੂ ਮਰ ਗਿਆ। ਸੋ ਵੀਰੋ, ਇਹ ਇੱਕ ਦੂਜੇ ਨੂੰ ਡੋਬਣ ਵਾਲੇ ਨੇ। ਇਹ ਫੈਸਲਾ ਕਰ ਲੈਣ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ, ਇੰਨਾ ਪਤਾ ਮਰਨਾ ਦੋਨਾਂ ਨਹੀਂ ਹੈ ਬਸ। ਦੇਖੋ, ਦਿੱਲੀ 'ਚ ਨਾਰਾ ਬਣਾਈ ਫਿਰਦੇ ਆ ਲੋਕ, ਪੱਚੀ ਮਈ ਭਾਜਪਾ ਗਈ, ਕਹਿੰਦੇ ਬੀਜੇਪੀ ਦਾ ਬੁਰਾ ਹਾਲ, ਕੇਜਰੀਵਾਲ ਆ ਗਿਆ ਬਾਹਰ ਕੇਜਰੀਵਾਲ। ਉੱਥੇ ਮੈਂ ਦਿੱਲੀ ਜਾ ਕੇ ਆਇਆ, ਸੋਲਾਂ ਤਰੀਕ ਨੂੰ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਉਣਗੇ, ਦਰਬਾਰ ਸਾਹਿਬ ਮੱਥਾ ਟੇਕਣਗੇ, ਦੁਰਗਿਆਣਾ ਸਾਹਿਬ ਮੱਥਾ ਟੇਕਣਗੇ। ਸੋ ਵੀਰੋ, ਇਹ ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਭੂੰਡਾਂ ਦਾ ਖੱਖਰ ਛੇੜ ਲਿਆ, ਇਹਨਾਂ ਨੇ ਡੂਮਣੇ 'ਚ ਡਲਾ ਮਾਰ ਲਿਆ। ਜਦੋਂ ਕੇਜਰੀਵਾਲ ਸਾਹਿਬ ਬਾਹਰ ਆ ਗਏ, ਉਹ ਕਹਿੰਦੇ ਮੈਂ ਸਾਰੇ ਦੇਸ਼ 'ਚ ਜਾਊਂਗਾ। ਚਾਰ ਰਾਉਂਡ ਹੋ ਗਏ, ਤੁਹਾਨੂੰ ਖੁਸ਼ਖਬਰੀ ਦੱਸ ਦਿੰਦੇ ਆ, ਚਾਰ ਰਾਉਂਡ ਹੋ ਗਏ ਵੋਟਾਂ ਦੇ ਤੇ ਚਾਰਾਂ ਦੇ ਵਿੱਚੋਂ ਬੀਜੇਪੀ ਹਾਰ ਰਹੀ ਹੈ। ਇਸੇ ਕਰਕੇ ਪ੍ਰਧਾਨ ਮੰਤਰੀ ਦਾ ਜਿਹੜਾ ਮੋਦੀ ਦਾ ਭਾਸ਼ਣ ਬਦਲ ਗਿਆ, ਮੰਗਲ ਸੂਤਰਾਂ ਤੇ ਆ ਗਿਆ। ਹੁਣ ਮੰਗਲ ਸੂਤਰਾਂ ਤੇ ਲੋਕਾਂ ਨੂੰ ਡਰਾਉਣ ਲੱਗ ਗਿਆ। ਵੀਰੋ ਵੀਰੋ ਦਸ ਸਾਲਾਂ ਬਾਅਦ ਕੋਈ ਸਕੂਲ ਨਹੀਂ ਗਿਣਾਉਂਦੇ, ਦਸ ਸਾਲਾਂ ਬਾਅਦ ਕੋਈ ਹਸਪਤਾਲ ਨਹੀਂ ਗਿਣਾਉਂਦੇ, ਦਸ ਸਾਲਾਂ ਬਾਅਦ ਕੋਈ ਨੌਕਰੀ ਦਿੱਤੀ ਨਹੀਂ ਗਿਣਾਉਂਦੇ। ਦਸ ਸਾਲਾਂ ਬਾਅਦ ਜਿਹੜਾ ਸਿਰਫ ਮੰਗਲ ਸੂਤਰਾਂ ਤੋਂ ਡਰਾ ਕੇ ਕਿ ਤੁਹਾਡੇ ਆਹ ਖੋਹ ਲੈਣਗੇ, ਤੁਹਾਡੀਆਂ ਮੱਝਾਂ ਖੋਹ ਲੈਣਗੇ, ਤੁਹਾਡੀਆਂ ਗਾਵਾਂ ਖੋਹ ਲੈਣਗੇ। ਵੀਰੋ, ਇਹ ਕੰਮਾਂ ਤੇ ਆ ਗਏ। ਇਸ ਕਰਕੇ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦੇਣੀ ਚਾਹੁੰਦਾ, ਚਾਰ ਜੂਨ ਨੂੰ ਸੈਂਟਰ ਦੀ ਸਰਕਾਰ 'ਚ ਸਭ ਤੋਂ ਵੱਡਾ ਹਿੱਸਾ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਹੋਊਗਾ। ਫਿਰ ਸੈਂਟਰ ਦੇ ਫੈਸਲੇ ਆਪਾਂ ਕਰਿਆ ਕਰਾਂਗੇ। ਮਜਾਲ ਹੈ ਪੰਜਾਬ ਦਾ ਇੱਕ ਰੁਪਈਆ ਉੱਥੇ ਰਹਿ ਜੇ, ਸਾਰੇ ਪੈਸੇ ਲਿਆ ਕੇ ਇੱਥੇ ਲੋਕਾਂ ਤੇ ਲਾਵਾਂਗੇ। ਮੈਂ ਖਜ਼ਾਨੇ ਨੂੰ ਵੀ ਭਰੂੰਗਾ ਤੇ ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰੂੰਗਾ।